ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਲੋਹਾਰਾ, ਜ਼ਿਲ੍ਹਾ ਮੋਗੇ ਦੇ ਵਿੱਚ। ਇੱਥੇ ਡੌਗ ਸ਼ੋਅ ਇੱਕ ਹੋ ਰਿਹਾ। ਬਹੁਤ ਵਧੀਆ ਕੁੱਤੇ ਇੱਥੇ ਪਹੁੰਚੇ ਹੋਏ ਆ। ਆਪਾਂ ਤੱਕ ਰਹੇ ਹਾਂ ਰੌਟਵੀਲਰ ਕੁੱਤਿਆਂ ਦੀ ਰਿੰਗ ਦੇ ਵਿੱਚ। ਇੱਥੇ ਰੌਟਵੀਲਰ ਕੁੱਤਿਆਂ ਦਾ ਮੁਕਾਬਲਾ ਚੱਲ ਰਿਹਾ। ਜੱਜ ਦੇਖ ਰਹੇ ਆ ਕੁੱਤਿਆਂ ਨੂੰ। ਆਪਾਂ ਦੇਖਦੇ ਹਾਂ ਵੀ ਹੁਣ ਅੱਗੇ ਅੱਗੇ ਕਿਸ ਤਰ੍ਹਾਂ। ਜੱਜ ਨੇ ਇਸ਼ਾਰਾ ਕਰਤਾ, ਮੈਨੂੰ ਤੋਰ ਕੇ ਦਿਖਾਓ, ਤੇ ਬਾਈ ਹੁਣ ਤੋਰ ਕੇ ਦਿਖਾਉਣ ਲੱਗਾ। ਵੇਖੋ ਤੋਰਾ ਕੁੱਤੇ ਦਾ। ਇਹ ਕਿਉਂਕਿ ਘਰੇ ਪ੍ਰੈਕਟਿਸ ਬਹੁਤ ਕਰਾਉਣੀ ਪੈਂਦੀ ਆ, ਨਹੀਂ ਤਾਂ ਆਮ ਕੁੱਤੇ ਨਾਲ ਤੁਰਦੇ ਹੀ ਨਹੀਂ ਇਸ ਤਰ੍ਹਾਂ। ਤੇ ਬਾਈ ਨੇ ਘਰੇ ਵੀ ਗਝਾਇਆ ਵਾ, ਤਾਂ ਕਰਕੇ ਹੀ ਉਹ ਤੁਰਦਾ ਵਧੀਆ ਨਾਲ। ਤਿੰਨ ਕੁੱਤੇ ਆ ਰਿੰਗ ਦੇ ਵਿੱਚ, ਤੇ ਉਹ ਇੱਕ ਨੂੰ ਤੋਰ ਕੇ ਦਿਖਾ ਰਿਹਾ ਵਾ ਤੇ ਜੱਜ ਦੇਖ ਰਹੇ ਆ ਉਹਦਾ ਤੋਰਾ। ਵੇਖੋ, ਨਾਲ ਨਾਲ ਬਹੁਤ ਸੋਹਣਾ ਤੁਰ ਰਿਹਾ ਕੁੱਤਾ, ਕਿਉਂਕਿ ਗਝਾਏ ਬਿਨਾਂ ਇਸ ਤਰ੍ਹਾਂ ਨਹੀਂ ਤੁਰਦੇ ਕੁੱਤੇ। ਤੇ ਬੜਾ ਸੋਹਣਾ ਉਹਨੇ ਵੈਸੇ ਤੋਰ ਕੇ ਦਿਖਾਇਆ ਬਾਈ ਨੇ ਕੁੱਤਾ, ਕਿਉਂਕਿ ਇੰਟਰਸਟ ਤੋਂ ਬਿਨਾਂ ਇਹ ਚੀਜ਼ਾਂ ਵੀ ਨਹੀਂ ਹੁੰਦੀਆਂ। ਤੇ ਹੁਣ ਇਸ਼ਾਰਾ ਕਰਤਾ ਉਹਨਾਂ ਨੇ ਦੂਜੇ ਵੱਲ, ਹੁਣ ਉਹ ਵੀ ਦੇਖਦੇ ਆ ਵੀ ਕੀ ਕਰਦਾ। ਬਹੁਤ ਵਧੀਆ ਡੌਗ ਸ਼ੋਅ ਬਾਈ ਜੋ ਪਿੰਡ ਦਾ ਹੀ ਆ ਵੀਰ, ਉਹਦੇ ਵੱਲੋਂ ਕਰਵਾਇਆ ਜਾਂਦਾ ਹਰ ਵਾਰੀ। ਹੁਣ ਦੂਜੇ ਜਣੇ ਨੂੰ ਉਹਨੇ ਤੋਰਨ ਵਾਸਤੇ ਕਿਹਾ ਵਾ ਤੇ ਮੁੰਡਾ ਇੱਧਰ ਫੁੱਟਬਾਲ ਲਈ ਖੜ੍ਹਾ ਵਾ, ਕਿਉਂਕਿ ਕਈ ਕੁੱਤੇ ਜਿਹੜੇ ਘਰਾਂ ਦੇ ਵਿੱਚ ਗਝਾਏ ਉਸ ਤਰ੍ਹਾਂ ਜਾਂਦੇ ਆ। ਵੇਖੋ, ਮੂਹਰੇ ਮੂਹਰੇ ਦੌੜਦੇ ਆ। ਹੁਣ ਤਿੰਨੇ ਇਕੱਠੇ ਤੋਰੇ ਆ ਤੇ ਇੱਕ ਕੁੱਤੇ ਵਾਲਾ ਜਿਹੜਾ ਹੈਗਾ ਵਾ, ਉਹਦੇ ਨਾਲ ਉਹ ਫੁੱਟਬਾਲ ਵਾਲਾ ਫੜ ਕੇ ਬਾਲ ਨੂੰ ਮੂਹਰੇ ਮੂਹਰੇ ਭੱਜਦਾ ਵਾ, ਕਿਉਂਕਿ ਕੁੱਤੇ ਨੂੰ ਗਝਾਇਆ ਹੀ ਉਹਨਾਂ ਨੇ ਉਸ ਤਰ੍ਹਾਂ ਹੋਊਗਾ ਵੀ ਮੂਹਰੇ ਮੂਹਰੇ ਭੱਜਿਆ ਆਉਂਦਾ ਤੇ ਮਗਰ ਉਹ ਕੁੱਤੇ ਭੱਜੇ ਆਉਂਦੇ ਆ। ਕਿਉਂਕਿ ਕਈ ਘਰਾਂ ਦੇ ਵਿੱਚ ਗਝਾ ਉਸ ਤਰ੍ਹਾਂ ਲੈਂਦੇ ਆ ਤੇ ਫਿਰ ਉਹ ਰਿੰਗ ਦੇ ਵਿੱਚ ਆ ਕੇ ਵੀ ਕੁੱਤੇ ਨੂੰ ਮੂਹਰੇ ਇੱਕ ਜਣੇ ਨੂੰ ਬਾਲ ਫੜ ਕੇ ਭੱਜਣਾ ਪੈਂਦਾ ਤੇ ਫੇਰ ਹੀ ਪਿੱਛੇ ਭੱਜਦਾ ਕੁੱਤਾ। ਆਹ ਵੇਖੋ, ਬਾਲ ਲੈ ਕੇ ਮੂਹਰੇ ਮੂਹਰੇ ਗੇੜੇ ਦੇ ਰਿਹਾ ਤੇ ਕੁੱਤਾ ਉਸ ਮੁੰਡੇ ਦੇ ਪਿੱਛੇ ਬਾਲ ਨੂੰ ਦੇਖਦਾ ਹੋਇਆ ਭੱਜਿਆ ਜਾਂਦਾ। ਹੁਣ ਜੱਜਾਂ ਨੇ ਰੋਕ ਲਏ ਆ ਇੱਕ ਵਾਰ ਤਾਂ। ਹੁਣ ਕੁੱਤਿਆਂ ਨੂੰ ਖੜ੍ਹਾ ਕੇ ਦੇਖਿਆ ਜਾਊਗਾ। ਉਹ ਮੂਹਰਲਾ ਕੁੱਤਾ ਜਿਹੜਾ ਸਭ ਤੋਂ ਅੱਗੇ ਆ, ਵੇਖੋ ਹੈ ਨਾ, ਕਿਸ ਤਰ੍ਹਾਂ ਬਾਈ ਉਹਨੂੰ ਖੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ ਲੱਤਾਂ ਅੱਗੇ ਪਿੱਛੇ ਕਰਕੇ, ਤੇ ਵਿਚਾਲੇ ਵਾਲਾ ਤਾਂ ਬਹਿ ਗਿਆ। ਤੇ ਇਵੇਂ ਹੀ ਆ ਵੀ ਗਝਾਉਣ ਦਾ ਫਰਕ ਆ ਹੈ ਨਾ, ਵੀ ਕਈਆਂ ਨੂੰ ਟ੍ਰੇਨਿੰਗ ਉਸ ਹਿਸਾਬ ਨਾਲ ਦਿੱਤੀ ਜਾਂਦੀ ਆ। ਕਈ ਤਾਂ ਹੁਣ ਦਿਨ ਰਾਤ ਹੀ ਇੱਕ ਕਰੀ ਰੱਖਦੇ ਆ ਇਹਨਾਂ ਤੇ, ਤੇ ਆਪਣੇ ਵਰਗਿਆਂ ਦੇ ਬੰਨੇ ਆਪਾਂ ਵੇਖਣੇ ਹੀ ਆਥਣ ਸਵੇਰੇ ਹੁੰਦੇ ਆ, ਜਦੋਂ ਰਾਸ਼ਨ ਪਾਣੀ ਪਾਉਣਾ ਉਹਨਾਂ ਨੂੰ। ਤੇ ਉਹ ਹੁਣ ਉਸ ਹਿਸਾਬ ਦੇ ਨਾਲ ਹੀ ਆ ਵੀ ਜਿਹਨੇ ਜਿੰਨੀ ਮਿਹਨਤ ਕੀਤੀ ਆ, ਤੇ ਉਸ ਹਿਸਾਬ ਦੇ ਨਾਲ ਹੀ ਆਪਾਂ ਨੂੰ ਇੱਥੇ ਦਿਸ ਰਿਹਾ ਵਾ। ਜਿੰਨਾ ਗੁੜ ਪਾਓ ਕਹਿੰਦੇ ਹੁੰਦੇ, ਉਨਾ ਹੀ ਮਿੱਠਾ, ਤੇ ਉਹ ਗੱਲ ਆ। ਹੁਣ ਇਹਨੇ ਫੇਰ ਤੋਰ ਲਿਆ ਬਾਈ ਨੇ, ਤੇ ਫੁੱਟਬਾਲ ਵਾਲੇ ਦੀ ਡਿਊਟੀ ਮੂਹਰੇ ਮੂਹਰੇ ਆ, ਉਹ ਵੀ ਭੱਜਿਆ ਜਾਂਦਾ ਤੇ ਮਗਰ ਮਗਰ ਕੁੱਤਾ।
ਵੈਸੇ ਵਧੀਆ ਕੁੱਤਾ ਸੋਹਣਾ ਬਾਈ ਦਾ ਇਹਦਾ, ਫੁੱਟਬਾਲ ਵਾਲੇ ਦੇ ਨਾਲ ਆ ਜਿਹੜਾ। ਤੇ ਬਾਕੀ ਵੀ ਵੈਸੇ ਤਾਂ ਬਹੁਤ ਸੋਹਣੇ ਆ ਕੁੱਤੇ, ਬਾਕੀ ਚਲੋ ਮੌਕਾ ਦੱਸੂ ਵੀ ਕਿਹੜਾ ਕਿਹੜੇ ਨੰਬਰ 'ਤੇ ਆਉਂਦਾ। ਆਹ ਵਿਚਾਰਾ ਆਪ ਹੀ ਹੰਭ ਗਿਆ ਮੇਰੇ ਵਰਗਾ ਮੈਨੂੰ ਲੱਗਦਾ। ਬਹੁਤ ਵਧੀਆ ਕੁੱਤੇ ਆ। ਫੇਰ ਜੱਜਾਂ ਨੇ ਖੜ੍ਹਾ ਲਏ ਆ। 5 ਕੁ ਮਿੰਟਾਂ ਬਾਅਦ ਹੀ ਗੇੜਾ ਦੇਣ ਨੂੰ ਕਹਿ ਦਿੰਦੇ ਆ ਤੇ 5 ਕੁ ਮਿੰਟਾਂ ਬਾਅਦ ਹੀ ਫਿਰ ਲੱਗ ਜਾਂਦੇ ਚੈੱਕ ਕਰਨ। ਟਰਾਫੀਆਂ ਚੱਕ ਲਿਆਏ ਆ। ਮੈਨੂੰ ਲੱਗਦਾ ਵੀ ਉਹਨਾਂ ਨੇ ਵੇਖ ਲਿਆ ਵੀ ਕਿਹੜਾ ਪਹਿਲੇ 'ਤੇ ਆਉਣ ਵਾਲਾ ਤੇ ਕਿਹੜਾ ਦੂਜੇ 'ਤੇ ਤੇ ਕਿਹੜਾ ਤੀਜੇ 'ਤੇ। ਹੁਣ ਖੜ੍ਹਾ ਕੇ ਦਿਖਾ ਰਹੇ ਆ। ਮੂਹਰਲਾ ਕੁੱਤਾ ਵੀ ਸੋਹਣਾ ਖੜ੍ਹਦਾ ਤੇ ਜਿਹੜਾ ਫੁੱਟਬਾਲ ਵਾਲੇ ਬਾਈ ਦੇ ਨਾਲ ਸੀ ਉਹ ਵੀ ਕੁੱਤਾ ਚੰਗਾ ਤੁਰਦਾ ਵੀ ਸੋਹਣਾ, ਖੜ੍ਹਦਾ ਵੀ ਚੰਗਾ। ਬਾਕੀ ਹੁਣ ਦੇਖਦੇ ਹਾਂ ਵੀ ਕਿਹਨੂੰ ਕਿਹੜਾ ਨੰਬਰ ਮਿਲਦਾ। ਟਰਾਫੀਆਂ ਜੱਜਾਂ ਦੇ ਹੱਥ 'ਚ ਆ ਤਾਂ ਉਹਨਾਂ ਨੇ ਫੇਰ ਲਵਾ ਤਾ ਚੱਕਰ। ਫੁੱਟਬਾਲ ਵਾਲੇ ਨੇ ਊਂ ਹੰਭ ਜਾਣਾ ਮੂਹਰੇ ਮੂਹਰੇ। ਬਾਕੀ ਮੌਕਾ ਦੱਸੂ। ਆਪ ਹੀ ਬਾਈ ਹੱਥ 'ਚ ਬਾਲ ਫੜੀ ਫਿਰਦਾ, ਇਹਨੇ ਵੀ ਉਸ ਤਰ੍ਹਾਂ ਹੀ ਗਜਾਇਆ ਹੋਊਗਾ। ਇਹਦਾ ਕੁੱਤਾ ਵੀ ਸੋਹਣਾ ਵਾ। ਲਓ ਜੀ ਮਿੱਤਰੋ, ਕੁੱਤੇ ਖੜ੍ਹ ਗਏ ਆ। ਜੱਜ ਵੀ ਕੋਲੇ ਕੋਲੇ ਤੁਰੇ ਫਿਰਦੇ ਆ। ਬਾਲ ਨੂੰ ਪੈਂਦਾ ਟੁੱਟ ਕੇ। ਲਓ ਜੀ, ਟਿਕ ਕੇ ਖੜ੍ਹਾ ਰਹਿਣਾ ਇਹ ਵੀ ਟ੍ਰੇਨਿੰਗ ਦੇ ਨਾਲ ਹੀ ਆ, ਨਹੀਂ ਤਾਂ ਜਦੋਂ ਉਹ ਖੜ੍ਹਾਉਣ ਲੱਗਦੇ ਆ ਕੁੱਤੇ ਬਹਿ ਜਾਂਦੇ ਆ ਕਈ। ਆ ਵੀ ਹੁਣ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ ਹੀ ਤੋਰ ਕੇ ਦਿਖਾਉਂਦੇ ਆ। ਉਹ ਵੀ ਹੁਣ ਬਾਲ ਮੂਹਰੇ ਕਰਦਾ ਬਾਈ ਉਹਦੇ। ਤੇ ਇੱਧਰ ਆਪਦੇ ਹਿਸਾਬ ਨਾਲ ਹੀ ਖੜ੍ਹਦੇ ਆ। ਉੱਧਰ ਵੱਡਾ ਜਿਹੜਾ ਫੁੱਟਬਾਲ ਵਾਲਾ ਉਹ ਵੀ ਆਪਦੇ ਲੱਗਾ ਪਿਆ ਕਈ ਕੁਛ ਕਰਨ, ਦੂਰੋਂ ਆਵਾਜ਼ਾਂ ਮਾਰਦੇ ਆ। ਲਓ ਜੀ, ਫੇਰ ਚੱਕਰ ਸ਼ੁਰੂ ਆ। ਕਈ ਬਾਹਰੋਂ ਖੜ੍ਹੇ ਆਵਾਜ਼ਾਂ ਮਾਰਦੇ ਆ ਤੇ ਕਈ ਮੂਹਰੇ ਭੱਜ ਭੱਜ ਕੇ। ਉੱਧਰ ਦੂਜੀਆਂ ਰਿੰਗਾਂ ਦੇ ਵਿੱਚ ਦੇਖਦੇ ਆਏ ਹਾਂ ਅਸੀਂ ਮੁਕਾਬਲੇ। ਲਓ ਜੀ, ਫਸਟ ਪ੍ਰਾਈਜ਼ ਉਹ ਫੁੱਟਬਾਲ ਵਾਲੇ ਨਾਲ ਦੇ ਬਾਈ ਨੂੰ ਹੀ ਮਿਲ ਗਿਆ ਤੇ ਦੂਜੇ ਤੇ ਤੀਜੇ ਤੇ ਦੂਜੇ ਦੋ ਕੱਢਤੇ ਆ ਉਹਨਾਂ ਨੇ। ਵਾਕਈ ਕੁੱਤਾ ਸੋਹਣਾ ਸੀ ਬਾਈ ਦਾ। ਚਲੋ ਮੁੱਲ ਮੁੜ ਗਿਆ ਮਿਹਨਤ ਦਾ ਬਾਈ ਦਾ। ਬਹੁਤ ਵਧੀਆ ਡੌਗ ਸ਼ੋਅ ਆ ਇਹ। ਬੜੇ ਸੋਹਣੇ ਸੋਹਣੇ ਕੁੱਤੇ ਜਿਹੜੇ ਉਹ ਆਏ ਹੋਏ ਆ, ਬੜੀਆਂ ਹੀ ਨਸਲਾਂ ਦੇ ਕੁੱਤੇ ਲੈ ਕੇ ਆਏ ਵੇ ਆ ਜਿਹੜੇ ਡੌਗ ਲਵਰ ਆ। ਤੇ ਪਰਲੇ ਪਾਸੇ ਇੱਕ ਰਿੰਗ ਆ, ਉਹਦੇ ਵਿੱਚ ਤਾਂ ਸਾਰੇ ਜਰਮਨ ਸ਼ੈਫਰਡ ਹੀ ਹੈਗੇ ਆ ਕੁੱਤਿਆਂ ਦੇ ਮੁਕਾਬਲੇ। ਉੱਧਰ ਤੇ ਜਰਮਨ ਸ਼ੈਫਰਡ ਗਿਣਤੀ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਆਏ ਆ। ਲਓ ਜੀ, ਫਸਟ ਪ੍ਰਾਈਜ਼ ਬਾਈ ਨੂੰ ਮਿਲ ਗਿਆ।
ਫੁੱਟਬਾਲ ਵਾਲਾ ਲੱਗਾ ਪਿਆ ਅਜੇ ਵੀ, ਉਹਦੇ ਮੂਹਰੇ ਖੜ੍ਹ ਕੇ ਬਾਲ ਨਾ ਪੰਗੇ ਲੈਣ। ਆਹ ਹੁਣ ਡਾਬਰਮੈਨ ਦਾ ਮੁਕਾਬਲਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਤੇ Instagram page ਨੂੰ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।